ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਆਪਣੇ ਚੈਨਲ SANJH VICHAR ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਜਿਵੇਂ ਕਿ ਆਪ ਜੀ ਜਾਣਦੇ ਹੋ, ਇਸ ਚੈਨਲ ਤੇ ਆਪ ਜੀ ਨੂੰ ਗੁਰਬਾਣੀ ਬਾਰੇ, ਗੁਰਬਾਣੀ ਮਰਿਆਦਾ ਬਾਰੇ ਬਹੁਤ ਜਾਣਕਾਰੀ ਭਰਪੂਰ ਵੀਡੀਓ ਮਿਲਦੀ ਰਹਿੰਦੀਆਂ ਨੇ। ਅੱਜ ਫਿਰ ਆਪ ਜੀ ਦੇ ਲਈ ਇੱਕ ਬਹੁਤ ਸੋਹਣੀ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਆਏ ਹਾਂ। ਗੁਰਪਿਆਰਿਓ, ਅੱਜ ਅਸੀਂ ਗੱਲ ਕਰਾਂਗੇ ਚੁਪਹਿਰਾ ਸਾਹਿਬ ਦੀ ਕਿ ਚੁਪਹਿਰਾ ਸਾਹਿਬ ਜੀ ਦਾ ਪਾਠ ਅਸੀਂ ਆਪਣੇ ਘਰ ਵਿੱਚ ਕਿਵੇਂ ਕਰ ਸਕਦੇ ਹਾਂ, ਘਰ ਵਿੱਚ ਚੁਪਹਿਰਾ ਸਾਹਿਬ ਜੀ ਦਾ ਪਾਠ ਕਰਨ ਦੀ ਕੀ ਮਰਿਆਦਾ ਹੈ, ਇਸ ਬਾਰੇ ਅਸੀਂ ਅੱਜ ਗੱਲ ਕਰਾਂਗੇ। ਗੁਰਪਿਆਰਿਓ, ਇਹ ਸਾਰੀ ਹੀ ਵੀਡੀਓ ਬਹੁਤ ਜਾਣਕਾਰੀ ਭਰਪੂਰ ਹੈ, ਇਸ ਕਰਕੇ ਬੇਨਤੀ ਹੈ ਕਿ ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਜੇ ਸਕਿਪ ਕਰ ਦਿੱਤੀ ਆਪ ਜੀ ਨੇ ਵੀਡੀਓ ਤਾਂ ਹੋ ਸਕਦਾ ਹੈ ਕੁਝ ਜਾਣਕਾਰੀ ਆਪ ਜੀ ਦੇ ਪੱਲੇ ਨਾ ਪਵੇ। ਸੋ ਬੇਨਤੀ ਹੈ ਪੂਰੀ ਵੀਡੀਓ ਵੇਖਣ ਦੀ ਕਿਰਪਾਲਤਾ ਕਰਨੀ, ਇਹ ਵੀਡੀਓ ਦੋਸਤਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਸ਼ੇਅਰ ਕਰਨ ਦੀ ਵੀ ਕਿਰਪਾਲਤਾ ਕਰਨੀ। ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ ਆਪ ਜੀ ਦੇ ਸ਼ੇਅਰ ਕਰਨ ਦੇ ਨਾਲ। ਸੋ ਗੁਰ ਪਿਆਰਿਓ, ਆਪ ਜੀ ਨੂੰ ਪਤਾ ਹੋਵੇਗਾ ਕਿ ਜੋ ਚੁਪਹਿਰਾ ਸਾਹਿਬ ਜੀ ਦਾ ਜੋ ਪਾਠ ਹੈ, ਹਰ ਐਤਵਾਰ ਨੂੰ ਬਾਰਾਂ ਵਜੇ ਤੋਂ ਚਾਰ ਵਜੇ ਤੱਕ ਸ੍ਰੀ ਅੰਮ੍ਰਿਤਸਰ ਸਾਹਿਬ ਗੁਰਦੁਆਰਾ ਸ਼ਹੀਦਾਂ ਸਾਹਿਬ baba deep Singh ji ਸ਼ਹੀਦ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਹੁੰਦਾ ਹੈ। ਸੋ ਉਹੀ ਪਾਠ ਅਸੀਂ ਆਪਣੇ ਘਰ ਵਿੱਚ ਕਿਵੇਂ ਕਰ ਸਕਦੇ ਹਾਂ, ਕਿਵੇਂ ਘਰ ਵਿੱਚ ਕੀਤਾ ਹੋਇਆ ਪਾਠ baba deep Singh ji ਦੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਪ੍ਰਵਾਨ ਹੋਵੇਗਾ, ਇਸ ਬਾਰੇ ਅਸੀਂ ਅੱਜ ਸਮਝਾਂਗੇ। ਗੁਰਪਿਆਰਿਓ, ਸੰਡੇ ਵਾਲੇ ਦਿਨ ਅਸੀਂ ਆਪਣਾ ਕੰਮਕਾਜ ਕੰਪਲੀਟ ਕਰਕੇ ਉਸ ਤੋਂ ਬਾਅਦ ਅਸੀਂ ਕੇਸੀ ਇਸ਼ਨਾਨ ਕਰਨਾ ਹੈ। ਜੇ ਕੇਸੀ ਇਸ਼ਨਾਨ ਨਹੀਂ ਵੀ ਕਰ ਸਕਦੇ, ਕੋਈ ਪ੍ਰੋਬਲਮ ਹੈ, ਤਾਂ ਕੇਸੀ ਇਸ਼ਨਾਨ ਤੋਂ ਬਿਨਾਂ ਵੀ ਅਸੀਂ ਪਾਠ ਕਰ ਸਕਦੇ ਹਾਂ। ਦੂਜੀ ਗੱਲ ਇਹ ਹੈ ਕਿ ਜਿੱਥੇ ਅਸੀਂ ਬਹਿ ਕੇ ਪਾਠ ਕਰਨਾ ਹੈ ਉਹ ਕਮਰਾ ਸਾਫ਼ ਸੁਥਰਾ ਹੋਵੇ। ਜਿੱਥੇ ਬਹਿ ਕੇ ਅਸੀਂ ਪਾਠ ਕਰਨਾ ਹੈ, ਬੈੱਡ 'ਤੇ ਜਾਂ ਥੱਲੇ, ਉੱਥੇ ਵੀ ਸੋਹਣੇ ਸਾਫ਼ ਸੁਥਰੇ ਵਸਤਰ ਵਿਛਾਏ ਹੋਣ। ਉਸ ਤੋਂ ਬਾਅਦ ਅਸੀਂ ਥੋੜ੍ਹੀ ਜਿੰਨੇ ਕੁ ਸਾਡੇ ਪਰਿਵਾਰ ਦੇ ਮੈਂਬਰ ਨੇ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਹੈ। ਪਹਿਲੇ ਅਤੇ ਲਾਸਟ ਚੁਪਹਿਰਾ ਸਾਹਿਬ ਨੂੰ ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਜ਼ਰੂਰ ਬਣਾਉਣੀ ਹੈ। ਪਰ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਹਰ ਐਤਵਾਰ ਨੂੰ ਦੇਗ ਬਣਾਉਣਾ ਚਾਹੁੰਦਾ ਹਾਂ, ਬਣਾ ਸਕਦਾ ਹਾਂ, ਤਾਂ ਆਪ ਜੀ ਹਰ ਐਤਵਾਰ ਨੂੰ ਵੀ ਦੇਗ ਬਣਾ ਸਕਦੇ ਹੋ, ਇਹ ਆਪ ਜੀ ਦੀ ਆਪਣੀ ਮਰਜ਼ੀ ਹੈ। ਉਸ ਤੋਂ ਬਾਅਦ ਆਪ ਜੀ ਨੇ ਉਸ ਕਮਰੇ ਵਿੱਚ ਜੋਤ ਜਗਾ ਲੈਣੀ ਹੈ। ਜੋਤ ਜਗਾਉਣਾ ਵੀ ਆਪ ਜੀ ਦੀ ਮਰਜ਼ੀ ਹੈ, ਕਿਉਂਕਿ ਗੁਰਬਾਣੀ ਇਸ ਜਗ ਮੈਂ ਚਾਨਣ, ਗੁਰਬਾਣੀ ਸਭ ਤੋਂ ਵੱਡੀ ਜੋਤ ਹੈ ਤੇ ਇਹ ਜੋਤ ਆਪ ਜੀ ਨੇ ਜਗਾਉਣੀ ਹੈ, ਨਹੀਂ ਜਗਾਉਣੀ ਹੈ, ਇਹ ਆਪ ਜੀ ਦੀ ਮਰਜ਼ੀ ਹੈ। ਇਸ ਵਿੱਚ ਆਪ ਜੀ ਨੇ ਕੋਈ ਭਰਮ ਭੁਲੇਖਾ ਨਹੀਂ ਕਰਨਾ ਹੈ। ਕਈ ਵੀਰ ਭੈਣ ਡਰਦੇ ਨੇ ਕਿ ਮੈਂ ਜੋਤ ਜਗਾ ਕੇ ਜੇ ਬਹਿ ਜਾਵਾਂਗਾ ਤੇ ਬਾਅਦ ਵਿੱਚ ਜੋਤ ਕਿਤੇ ਵੱਧ ਨਾ ਜਾਵੇ, ਭਾਵ ਬੁਝ ਨਾ ਜਾਵੇ। ਸੋ ਜੇ ਕਿਸੇ ਨੂੰ ਐਸਾ ਡਰ ਹੈ, ਉਹ ਜੋਤ ਨਾ ਜਗਾਵੇ। ਉਸ ਤੋਂ ਬਾਅਦ ਗੁਰਪਿਆਰਿਓ, ਬਾਰਾਂ ਵਜੇ ਤੋਂ ਪੰਜ ਸੱਤ ਮਿੰਟ ਪਹਿਲਾਂ ਹੀ ਆਪ ਜੀ ਨੇ ਗੁਰੂ ਸਾਹਿਬ ਅੱਗੇ, baba deep Singh ji ਅੱਗੇ ਅਰਦਾਸ ਬੇਨਤੀ ਕਰਨੀ ਹੈ। ਜੋ ਵੀ ਆਪ ਜੀ ਦੀ ਮਨੋਕਾਮਨਾ ਹੈ ਉਹ ਅਰਦਾਸ ਆਪ ਜੀ ਨੇ ਕਰ ਦੇਣੀ ਹੈ ਤੇ ਨਾਲ ਹੀ baba deep Singh ji ਦੇ ਚਰਨਾਂ ਵਿੱਚ ਅਰਦਾਸ ਕਰਨੀ ਹੈ ਕਿ ਮੈਂ ਇਹ ਚੁਪਹਿਰਾ ਸਾਹਿਬ ਜੀ ਦਾ ਪਾਠ ਸ਼ੁਰੂ ਕਰਨ ਲੱਗਾ ਹਾਂ, ਆਪ ਜੀ ਆਪਣੇ ਦਰ ਤੇ ਪ੍ਰਵਾਨ ਕਰਨ ਦੀ ਕਿਰਪਾਲਤਾ ਕਰਨੀ ਜੀ। ਤੇ ਤਕਰੀਬਨ ਪੰਜ ਸੱਤ ਮਿੰਟ ਪਹਿਲਾਂ ਅਰਦਾਸ ਕਰਕੇ ਬਾਰਾਂ ਵਜੇ ਤੋਂ ਆਪ ਜੀ ਨੇ ਬਾਰਾਂ ਵਜੇ ਤੋਂ ਪਹਿਲਾਂ ਸਭ ਤੋਂ ਜਪਜੀ ਸਾਹਿਬ ਜੀ ਦੇ ਪੰਜ ਪਾਠ ਕਰਨੇ ਨੇ, ਉਸ ਤੋਂ ਬਾਅਦ ਦੋ ਪਾਠ ਚੌਪਈ ਸਾਹਿਬ ਜੀ ਦੇ, ਉਸ ਤੋਂ ਬਾਅਦ ਆਪ ਜੀ ਦਸ ਪੰਦਰਾਂ ਵੀਹ ਮਿੰਟ ਵਾਸਤੇ ਰੈਸਟ ਕਰਕੇ ਚਾਹ ਪਾਣੀ ਛਕ ਕੇ ਪੰਦਰਾਂ ਵੀਹ ਮਿੰਟ ਵਾਸਤੇ ਉਸ ਤੋਂ ਬਾਅਦ ਆਪ ਜੀ ਨੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਹੈ। ਉਪਰੰਤ ਆਨੰਦ ਸਾਹਿਬ ਜੀ ਦੀ ਛੇ ਪੌੜੀਆਂ ਦਾ ਪਾਠ ਸਾਹਿਬ ਕਰਨਾ ਹੈ। ਉਸ ਤੋਂ ਬਾਅਦ ਆਪ ਜੀ ਨੇ ਅਰਦਾਸ ਕਰਨੀ ਹੈ। ਅਰਦਾਸ ਕਰਨੀ ਹੈ baba deep Singh ji ਦਾ ਨਾਮ ਲੈ ਕੇ ਤੇ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਭੋਗ ਲੱਗੇ, ਇਹ ਵੀ ਆਪ ਜੀ ਨੇ ਜ਼ਰੂਰ ਅਰਦਾਸ ਵਿੱਚ ਬੋਲਣਾ ਹੈ। ਕੜਾਹ ਪ੍ਰਸ਼ਾਦ ਦੀ ਦੇਗ ਨੂੰ ਕਿਰਪਾਨ ਭੇਟ ਕਰਨੀ ਹੈ। ਉਸ ਵਿੱਚੋਂ ਪੰਜ ਪਿਆਰਿਆਂ ਦਾ ਗੱਫਾ ਕੌਲੀ ਵਿੱਚ ਕੱਢ ਕੇ ਦੁਬਾਰਾ ਦੇਗ ਵਿੱਚ ਮਿਲਾਉਣਾ ਹੈ ਤੇ ਫਿਰ ਉਸ ਵਿੱਚੋਂ ਇੱਕ ਕੌਲੀ ਵਿੱਚ ਇੱਕ ਗੱਫਾ ਕੱਢ ਕੇ ਰੱਖ ਦੇਣਾ ਹੈ। ਉਹ ਆਪ ਜੀ ਜੋ ਪਾਠ ਕਰ ਰਿਹਾ ਹੈ ਉਸ ਨੂੰ ਦੇ ਸਕਦੇ ਹੋ, ਜਾਂ ਜੇ ਆਪ ਜੀ ਪਾਠੀ ਸਿੰਘ ਤੋਂ ਪਾਠ ਕਰਾ ਰਹੇ ਹੋ ਫਿਰ ਉਹ ਪ੍ਰਸਾਦ ਪਾਠੀ ਸਿੰਘ ਨੂੰ ਹੀ ਦੇਣਾ ਹੈ। ਜੇ ਆਪਣੇ ਆਪ ਤੁਸੀਂ ਪਾਠ ਕਰ ਰਹੇ ਹੋ ਤੇ ਫਿਰ ਪ੍ਰਸਾਦ ਉਹ ਕੌਲੀ ਵਾਲਾ ਪ੍ਰਸਾਦ ਆਪ ਜੀ ਨੇ ਆਪਣੇ ਆਪ ਛਕ ਲੈਣਾ ਹੈ। ਗੁਰਪਿਆਰਿਓ, ਪਾਠ ਕਰਦੇ ਹੋਇਆਂ ਅਸੀਂ ਕੁਝ ਗੱਲਾਂ ਦਾ ਧਿਆਨ ਰੱਖਣਾ ਹੈ, ਜਿਵੇਂ ਕਿ ਪਾਠ ਕਰਦੇ ਹੋਇਆਂ ਕੋਈ ਸਾਨੂੰ ਬੁਲਾ ਲਵੇ ਜਾਂ ਕੋਈ ਛੋਟਾ ਮੋਟਾ ਕੋਈ ਕੰਮ ਹੋਵੇ ਤੇ ਪਾਠ ਦੇ ਵਿੱਚੋਂ ਅਸੀਂ ਨਹੀਂ ਉੱਠਣਾ ਹੈ। ਦੂਜੀ ਗੱਲ, ਜੇ ਪਾਠ ਕਰਦਿਆਂ ਸਾਨੂੰ ਵਾਸ਼ਰੂਮ ਜਾਣਾ ਹੋਵੇ ਤਾਂ ਅਸੀਂ ਗੁਟਕਾ ਸਾਹਿਬ ਰੱਖ ਕੇ ਵਾਸ਼ਰੂਮ ਜਾ ਕੇ ਹੱਥ ਸੁੱਚੇ ਕਰਕੇ ਦੁਬਾਰਾ ਆ ਕੇ ਪਾਠ ਕਰ ਸਕਦੇ ਹਾਂ, ਬਹਿ ਕੇ ਪਾਠ ਕਰ ਸਕਦੇ ਹਾਂ। ਤੇ ਜੋ ਜੋਤ ਹੈ ਉਹ ਵੀ ਅਸੀਂ ਇੱਕ ਵਾਰ ਜਗਾ ਕੇ ਬਹਿ ਜਾਣਾ ਹੈ। ਜੇ ਬਾਅਦ ਵਿੱਚ ਜੋਤ ਨੂੰ ਠੀਕ ਕਰਨ ਦੀ ਲੋੜ ਪਵੇ ਤਾਂ ਅਸੀਂ ਕਿਸੇ ਦੂਸਰੇ ਦੂਜੇ ਬੰਦੇ ਨੂੰ ਕਹਿ ਕੇ ਪਾਠ ਲਈ ਕਰਨ ਬਹਿ ਸਕਦੇ ਹਾਂ, ਪਰ ਜੇ ਜੋਤ ਬਾਅਦ ਵਿੱਚ ਵੱਧ ਵੀ ਜਾਵੇ ਤਾਂ ਵੀ ਕੋਈ ਗੱਲ ਨਹੀਂ, ਤੁਸੀਂ ਇੱਕ ਵਾਰ ਜੋਤ ਜਗਾ ਕੇ ਬਹਿ ਜਾਣਾ ਹੈ। ਸੋ ਗੁਰਪਿਆਰੇ, ਇਸ ਤਰ੍ਹਾਂ ਅਸੀਂ ਬਾਰਾਂ ਵਜੇ ਤੋਂ ਚਾਰ ਵਜੇ ਤੱਕ ਪਾਠ ਕਰਨਾ ਹੈ ਆਪਣੇ ਘਰ। ਜੇ ਸਾਡਾ ਪਾਠ ਸਾਢੇ ਤਿੰਨ ਵਜੇ ਕੰਪਲੀਟ ਹੋ ਜਾਂਦਾ ਹੈ ਤੇ ਅੱਧੇ ਘੰਟੇ ਵਾਸਤੇ ਅਸੀਂ ਸਿਮਰਨ ਕਰਨਾ ਹੈ। ਜੋ ਅਰਦਾਸ ਹੈ ਉਹ ਚਾਰ ਵਜੇ ਹੀ ਕਰਨੀ ਹੈ। ਸੋ ਇਸ ਤਰ੍ਹਾਂ ਗੁਰਪਿਆਰੇ ਅਸੀਂ ਆਪਣੇ ਘਰ ਚੁਪਹਿਰਾ ਸਾਹਿਬ ਜੀ ਦਾ ਪਾਠ ਕਰ ਸਕਦੇ ਹਾਂ। ਕੜਾਹ ਪ੍ਰਸ਼ਾਦ ਦੀ ਦੇਗ ਕਿਵੇਂ ਬਣਾਉਣੀ ਹੈ, ਅਰਦਾਸ ਵਿੱਚ ਕੀ ਬੋਲਣਾ ਹੈ, ਇਸ ਬਾਰੇ ਚੈਨਲ ਤੇ ਹੋਰ ਵੀਡੀਓ ਵੀ ਪਈ ਹੋਈਆਂ ਨੇ, ਉਹ ਆਪ ਜੀ ਵੇਖ ਕੇ ਉਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਗੁਰਪਿਆਰੇ, ਆਪ ਜੀ ਦਾ ਕੋਈ ਵੀ ਸਵਾਲ ਹੋਵੇ ਆਪ ਜੀ ਕਮੈਂਟ ਕਰ ਸਕਦੇ ਹੋ, ਆਪ ਜੀ ਦੇ ਸਵਾਲ ਦਾ ਜਵਾਬ ਜ਼ਰੂਰ ਦਿੱਤਾ ਜਾਵੇਗਾ, ਸੌ ਪ੍ਰਤੀਸ਼ਤ ਦਿੱਤਾ ਜਾਵੇਗਾ। ਸੋ ਚੈਨਲ ਤੇ ਹੋਰ ਵੀ ਵੀਡੀਓ ਨੇ, ਉਹਨਾਂ ਨੂੰ ਵੇਖ ਕੇ ਆਪ ਜੀ ਆਪਣੇ ਸ਼ੰਕੇ ਦੂਰ ਕਰ ਸਕਦੇ ਹੋ। ਜੇ ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ।
ਇਹ ਵੀਡੀਓ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ। ਆਪ ਜੀ ਦੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ, ਉਹ ਵੀ ਆਪ ਜੀ ਨੂੰ ਦੁਆਵਾਂ ਦੇਵੇਗਾ। ਗੁਰੂ ਸਾਹਿਬ ਆਪ ਜੀ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਗਲਤੀਆਂ ਭੁੱਲ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।